Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ ਨੂੰ ਜੋ 350 ਸਾਲਾ ਅਨੰਦਪੁਰ ਸਾਹਿਬ ਵਿਖੇ ਮਨਾਇਆ ਜਾ ਰਿਹਾ ਹੈ, ਉਸ ਸ਼ਹੀਦੀ ਦਿਵਸ ਨੂੰ ਸ਼ਰਧਾਲੂਆਂ ਵੱਲੋਂ ਸ਼ਰਧਾ ਪੂਰਵਕ ਇੱਕ ਵਿਸ਼ਾਲ ਨਗਰ ਕੀਰਤਨ ਵੱਖ-ਵੱਖ ਥਾਵਾਂ ਤੋਂ ਕੱਢੇ ਜਾ ਰਹੇ ਸਨ, ਜਿਸ ਦੀ ਲੜੀ ਤਹਿਤ ਅੱਜ ਤਖਤ ਸ੍ਰੀ ਤਲਵੰਡੀ ਸਾਬੋ ਸਾਹਿਬ ਤੋਂ ਨਗਰ ਕੀਰਤਨ ਚੱਲ ਕੇ ਬਠਿੰਡਾ ਵਿਖੇ ਪਹੁੰਚਿਆ, ਜੋ ਵੱਖ-ਵੱਖ ਸ਼ਹਿਰਾਂ ਤੋਂ ਹੁੰਦਾ ਹੋਇਆ ਅਨੰਦਪੁਰ ਸਾਹਿਬ ਪਹੁੰਚੇਗਾ। ਦਿਖਾਉਂਦੇ ਤੁਹਾਨੂੰ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz। ਸਾਡੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਫਾਲੋ ਕਰਨਾ ਨਾ ਭੁੱਲੋ ਤਾਂ ਕਿ ਹਰ ਖਬਰ, ਹਰ ਜਾਣਕਾਰੀ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ। ਦਿਖਾਉਂਦੇ ਹਾਂ ਤੁਹਾਨੂੰ ਨਗਰ ਕੀਰਤਨ ਦੀਆਂ ਲਾਈਵ ਤਸਵੀਰਾਂ, ਦੇਖਦੇ ਰਹੋ Punjabiyat Di Awaaz।
ਸ਼ਹੀਦੀ ਨੂੰ ਸਮਰਪਿਤ ਇਹਨਾਂ ਨਗਰ ਕੀਰਤਨਾਂ ਦੇ ਦਰਸ਼ਨ ਕਰ ਰਹੀਆਂ ਨੇ। ਸੋ ਆਪ ਜੀ ਨੂੰ ਬੇਨਤੀ ਹੈ, ਉਹਨਾਂ ਮਹਾਨ ਸ਼ਹੀਦਾਂ ਦੀ ਜਿਸ ਤਰ੍ਹਾਂ ਸ਼ਹੀਦੀ ਹੋਈ, ਜਿਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਬਠਿੰਡਾ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀਆਂ ਦੇ ਸ਼ਹੀਦੀ ਦਿਹਾੜੇ ਆਪ ਜੀ ਦੇ ਕਦਮ ਕਦਮ ਸਾਡੇ ਸਿਰ ਦੇ ਉੱਪਰ, ਸੋ ਅਸੀਂ ਆਪ ਜੀ ਦਾ ਕੋਟਾਨ ਕੋਟ ਧੰਨਵਾਦ ਕਰਦੇ ਹਾਂ।
ਜਿੰਨਾ ਵੀ ਸ਼ਾਰਟ ਰੱਖਣਾ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ 350 ਸਾਲਾਂ ਸ਼ਹੀਦੀ ਦਿਵਸ ਨੂੰ ਫੁੱਲ ਸਮਰਪਣ ਕਰਨ ਲਈ ਸਾਰੇ ਸ਼ਰਧਾਲੂ ਇਕੱਠੇ ਹੋਏ ਨੇ ਅਲੱਗ-ਅਲੱਗ ਥਾਵਾਂ ਤੇ। ਜਿਵੇਂ ਸ੍ਰੀ ਤਲਵੰਡੀ ਸਾਹਿਬ ਤੋਂ ਅੱਜ ਇਹ ਨਗਰ ਕੀਰਤਨ ਚੱਲਿਆ ਔਰ ਅਲੱਗ-ਅਲੱਗ ਥਾਵਾਂ ਤੇ ਲੋਕਾਂ ਨੇ ਆਪਦੀ ਸ਼ਰਧਾ ਤੋਂ, ਬਹੁਤ ਹੀ ਸ਼ਰਧਾ ਦੇ ਨਾਲ ਅਲੱਗ-ਅਲੱਗ ਥਾਵਾਂ ਤੇ ਅਰੇਂਜਮੈਂਟਸ ਕੀਤੇ ਨੇ ਔਰ ਕਿਤੇ ਲੰਗਰ ਰੋਟੀ ਦਾ ਹੈ, ਕਿਤੇ ਚਾਹ ਪਾਣੀ ਦਾ ਹੈ, ਕਿਤੇ ਪਕੌੜਿਆਂ ਦਾ ਹੈ, ਕਿਤੇ ਫਰੂਟ ਦਾ ਹੈ। ਲੋਕਾਂ ਨੂੰ ਇੰਨੀ ਸ਼ਰਧਾ ਦੇ ਨਾਲ ਲੋਕਾਂ ਦਾ ਆਓ ਭਗਤ ਕੀਤਾ ਜਾ ਰਿਹਾ ਹੈ। ਇਹ ਇੱਕ ਭਾਈਚਾਰੇ ਦਾ ਬਹੁਤ ਵੱਡਾ, ਬਹੁਤ ਹੀ ਵੱਡਾ ਸੰਦੇਸ਼ ਹੈ ਤੇ ਅੱਜ ਦੇ ਟਾਈਮ ਦੇ ਵਿੱਚ ਬੱਚਿਆਂ ਨੂੰ ਵੀ ਇਸੇ ਤਰ੍ਹਾਂ ਸੰਦੇਸ਼ ਇਸ ਤੋਂ ਮਿਲਣਾ ਚਾਹੀਦਾ ਹੈ ਵੀ ਉਹ ਨਸ਼ਿਆਂ ਤੋਂ ਦੂਰ ਰਹਿਣ। ਜੇ ਨਸ਼ਾ ਹੋਵੇ ਤਾਂ ਨਸ਼ਾ ਖੇਡ ਦਾ ਹੋਵੇ, ਜੇ ਨਸ਼ਾ ਹੋਵੇ ਤਾਂ ਨਸ਼ਾ ਇਹੋ ਜਿਹੀ ਸ਼ਹਾਦਤਾਂ ਦਾ ਹੋਵੇ, ਨਸ਼ਾ ਹੋਵੇ ਤਾਂ ਭਾਈਚਾਰੇ ਦਾ ਹੋਵੇ, ਮਿਲ ਜੁਲ ਕੇ ਰਹਿਣ ਦਾ ਹੋਵੇ। ਇਸ ਕਰਕੇ ਇਸ ਤਰ੍ਹਾਂ ਦੀ ਸ਼ਹਾਦਤਾਂ ਜੋ ਉਸ ਟਾਈਮ ਦਿੱਤੀਆਂ ਗਈਆਂ, ਇਹ ਇਕੱਲੇ ਪੰਜਾਬ, ਹਿੰਦੁਸਤਾਨ ਨਹੀਂ, ਪੂਰੀ ਦੁਨੀਆ 'ਚ, ਰਹਿੰਦੀ ਦੁਨੀਆ ਦੇ ਵਿੱਚ ਇੱਕ ਬਹੁਤ ਵੱਡਾ ਮੈਸੇਜ ਗੁਰੂ ਸਾਹਿਬ ਦੇ ਕੇ ਗਏ ਨੇ। ਉਸ ਮੈਸੇਜ ਨੂੰ ਆਪਾਂ ਘਰ ਘਰ ਪਹੁੰਚਾਈਏ। ਇਹੀ ਗਵਰਨਮੈਂਟ ਦਾ ਵੀ, ਸ੍ਰੀ ਭਗਵੰਤ ਸਿੰਘ ਮਾਨ ਸੀਐਮ ਸਾਹਿਬ ਦਾ ਤੇ ਸਾਰੀ ਆਮ ਆਦਮੀ ਪਾਰਟੀ ਲੀਡਰਸ਼ਿਪ ਦਾ ਇੱਕ ਬਹੁਤ ਵੱਡਾ ਸੁਨੇਹਾ ਆਪਣੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਪੂਰੀ ਦੁਨੀਆ ਦੇ ਵਿੱਚ ਪਹੁੰਚਾਉਣ ਦਾ ਇੱਕ ਜ਼ਰੀਆ।
ਹੋਏ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਹੋਣ ਲਈ ਇਕੱਠੇ ਹੋਏ ਹਾਂ। ਤੇ ਮੈਂ ਫਿਰ ਤੋਂ ਕਹਿਣਾ ਚਾਹੂੰਗਾ, ਬਠਿੰਡਾ ਸ਼ਹਿਰ ਵਾਸਤੇ ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ ਕਿ ਤਖਤ ਸਾਹਿਬ ਸ੍ਰੀ ਤਲਵੰਡੀ ਸਾਬੋ ਤੋਂ ਅੱਜ ਪਾਲਕੀ ਸਾਹਿਬ ਨਿਕਲੀ ਹੈ ਤੇ ਬਠਿੰਡੇ ਤੋਂ ਹੁੰਦੇ ਹੋਏ ਅਨੰਦਪੁਰ ਸਾਹਿਬ ਤੱਕ ਪਹੁੰਚੂਗੀ। ਤੇ ਬੜਾ ਹੀ ਖੁਸ਼ੀ ਦਾ ਦਿਨ ਹੈ ਕਿ ਸਾਨੂੰ ਸੇਵਾ ਦਾ ਮੌਕਾ ਮਿਲਿਆ ਤੇ ਅਸੀਂ ਆਪਣੀ ਸ਼ਰਧਾ ਭੇਟ ਕਰ ਸਕੀਏ ਗੁਰੂ ਸਾਹਿਬ ਅੱਗੇ। ਤੇ ਉਮੀਦ ਕਰਦਾ ਹਾਂ ਕਿ ਪੰਜਾਬ ਸਰਕਾਰ ਐਸੇ ਉਪਰਾਲੇ ਹੋਰ ਵੀ ਲਏਗੀ। ਤੇ ਮੈਨੂੰ ਬੜੀ ਖੁਸ਼ੀ ਹੈ ਇਸ ਸਰਕਾਰ ਦਾ ਪਾਰਟ ਹੋਣ ਲਈ, ਕਿਉਂਕਿ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪਹਿਲੀ ਵਾਰ ਮੈਨੂੰ ਲੱਗਦਾ ਪੰਜਾਬ ਦੀ ਹਿਸਟਰੀ 'ਚ ਐਸਾ ਇਨੀਸ਼ੀਏਟਿਵ ਲਿੱਤਾ ਹੋਣਾ ਕਿ ਲਾਈਟ ਐਂਡ ਸਾਊਂਡ ਸ਼ੋਅ ਕਰਾਇਆ, ਜਿਹਦੇ ਵਿੱਚ ਯੂਥ ਨੂੰ, ਆਉਣ ਵਾਲੀ ਪੀੜ੍ਹੀ ਨੂੰ ਸਿਖਾਇਆ ਗਿਆ ਕਿ ਸਾਡੇ ਗੁਰੂਆਂ ਪੀਰਾਂ ਨੇ ਕੀ ਸੈਕਰੀਫਾਈਸਸ ਕੀਤੇ, ਕੀ ਕੁਝ ਕੀਤਾ ਆਪਣੇ ਲਈ, ਜਿਹਦੇ ਕਰਕੇ ਅੱਜ ਆਪਾਂ ਖੁੱਲੀ ਹਵਾ 'ਚ ਸਾਹ ਲੈ ਪਾ ਰਹੇ ਹਾਂ। ਇਹ ਸਾਰਾ ਕੁਝ ਸਾਡੇ ਹਿੰਦ ਦੀ ਚਾਦਰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਦੇਣ ਹੈ। ਉਹਨਾਂ ਦਾ ਦਿੱਤਾ ਹੋਇਆ ਆਸ਼ੀਰਵਾਦ ਆਪਣੇ ਪੰਜਾਬ ਨੂੰ ਤੇ ਉਹਨਾਂ ਦੇ ਦਿੱਤੇ ਹੋਏ ਮਾਰਗਦਰਸ਼ਨ ਤੇ ਸਾਨੂੰ ਸਾਰਿਆਂ ਨੂੰ ਤੁਰਨਾ ਚਾਹੀਦਾ। ਇਹ ਸਿਖਾਇਆ ਗਿਆ ਪੰਜਾਬ ਸਰਕਾਰ ਵੱਲੋਂ ਤੇ ਅੱਜ ਇਹ ਜਿਹੜਾ ਨਗਰ ਕੀਰਤਨ ਦਾ ਇਨੀਸ਼ੀਏਟਿਵ ਵੀ ਲਿੱਤਾ ਗਿਆ, ਇਹ ਸਾਡੇ ਲਈ ਬੜਾ ਹੀ ਮਤਲਬ ਭਾਗਯਸ਼ੀਲ ਅਵਸਰ ਹੈਗਾ ਤੇ ਬੜਾ ਹੀ ਮਤਲਬ ਮੈਂ ਕਹੂੰਗਾ ਸ਼ਰਧਾ ਪੂਰਵਕ ਦਿਨ ਹੈਗਾ। ਤੇ ਅੱਜ ਅਸੀਂ ਸਾਰੇ ਮਿਊਨਿਸਪਲ ਕਾਰਪੋਰੇਸ਼ਨ ਬਠਿੰਡਾ ਤੇ ਸਾਡੀ ਸਾਰੀ ਆਮ ਆਦਮੀ ਪਾਰਟੀ ਦੀ ਟੀਮ ਇੱਥੇ ਹਾਜੀ ਰਤਨ ਗੁਰਦੁਆਰਾ ਸਾਹਿਬ ਦੇ ਕੋਲੇ ਇਕੱਠਾ।